ਚੱਲ ਗਏ ਹਨਾ। ਸਾਗ ਤੋਂ ਤਾਂ ਕਿਸੇ ਨੂੰ ਚੱਲ ਕੀ ਜਵਾਬ ਦੇਣਾ ਵੀ ਚੀਰਨੀ ਤਾਂ ਲੈ ਹੀ ਚੱਲਦੀਆਂ, ਇੰਨੀ ਵਾਟ ਵੀ ਚੰਗਾ ਚੱਲ ਲੈ ਚੱਲਦੀਆਂ ਸਾਗ।
ਹੂੰ। ਹੋਰ। ਹੂੰ।
ਸਹੀ ਗੱਲ ਆ, ਸੋਹਣਾ ਸਾਗ ਹਨਾ ਇੱਥੇ।
ਹੂੰ, ਤੋਰਗੀ ਦਾ।
ਆਵੇ ਇੰਨਾ ਕੁ ਲੈ ਚੱਲਦੀਆਂ। ਹਾਂ, ਤੋਰੀਏ ਦਾ ਸਾਗ ਆ, ਸੋਹਣਾ।
ਹੂੰ।
ਥੋੜੀ ਲੈਣੀ ਚੀਰਨੀ ਤਾਂ ਹਨਾ।
ਹੋਰ ਸ਼ਾਂਤੀ ਨਹੀਂ ਅੱਜ ਇੱਧਰ।
ਥੋੜਾ ਨਹੀਂ ਕਰਦੇ ਆ ਗੱਲਬਾਤ ਇਹਨਾਂ ਨਾਲ। ਹਾਂ, ਪੁੱਛਦੇ ਆ ਭਾਈ ਕੀ ਗੱਲ ਆ। ਹਾਂ, ਸਾਗ ਤੋੜਦੀਆਂ, ਪੁੱਛਦੇ ਆ ਭਾਈ। ਸਾਗ ਤੋੜਦੀਆਂ ਨੇ ਭਾਈ, ਕਿਹਨੂੰ ਪੁੱਛ ਕੇ ਤੋੜਿਆ
ਨਾ ਬਈ, ਮੈਨੂੰ ਤਾਂ ਕੋਈ ਪੁੱਛਿਆ ਨਹੀਂ।
ਹੈ ਜੀ?
ਸਾਗ ਆਏ ਨੀ ਵੀ ਜਾਣ ਪਛਾਣ ਤੇ।
ਭਾਈ ਫਿਰ ਆਉਣਾ ਫਿਰ ਸਾਗ ਤੋੜ ਆਪ ਨੂੰ ਪਤਾ ਵੀ ਇਹਦੇ ਵਾਸਤੇ ਆ। ਹਾਂ, ਤੇ ਤੂੰ ਹੀ ਭਾਈ ਨਾਲੇ ਪੱਠੇ ਹੁਣ ਮਿੱਧੇ ਜਾਂਦੇ ਆ। ਹਾਂ, ਰੇ ਰੂ ਪਾਈ ਵੀ ਆ, ਮਸਾਂ ਸਾਗ ਬਣਾ ਇਹਦਾ। ਤੂੰ ਭਾਈ ਤੋੜ ਲੱਗ ਗਿਆ। ਚੰਗਾ ਕੰਮ ਨੀ ਭਾਈ ਤੁਹਾਡਾ। ਹਾਂ, ਇੱਧਰ ਜਾ ਕੋ ਮੜਾ ਹੈ ਕੌਣ ਬਹੁਤ ਲੱਗਦਾ ਤੁਹਾਡਾ। ਚਲੋ ਭਾਈ ਤੋੜ ਲਿਆ, ਚਲੋ। ਹੋਰ ਯਾਰ, ਠੰਡ ਇੰਨੀ ਆ, ਸਾਗ ਵਾਲਾ ਮਹਾ ਬਣਦਾ। ਹਾਂ।
ਕੀ ਗੱਲ ਹੋ ਗਈ ਭਾਈ, ਇੱਥੇ ਖੜੀਆਂ ਐ?
ਉਹ ਬਾਈ।
ਬਾਈ ਉਹ ਤੁਹਾਡਾ ਕਿਹੋ ਜਿਹਾ ਬਾਈ ਖੇਤ ਬਾਇਆ ਖੇਤ ਮਾੜਾ ਜਿਹਾ ਸਾਗ ਕੀ ਚੀਰਨੀ ਤੋੜ ਲਈ, ਚੜ ਚੜ ਲੱਗ ਗਿਆ ਭਰਾਵਾ।
ਹਾਂ।
ਕਿਹੜਾ ਏ?
ਉਹ ਬਾਈ ਖੇਤ ਬੈਠਾ ਇੱਕ ਬਾਈ।
ਹੂੰ।
ਚੱਲ ਕੋਈ ਨੀ, ਮੈਂ ਕਰਦਾ ਗੱਲ, ਪੁੱਛਦਾ ਉਹਨੂੰ।
ਅਸੀਂ ਤਾਂ ਅੱਗੇ ਆਖਿਆ ਬਾਈ ਉਹ ਬਾਈ ਹੁੰਦਾ, ਚੱਲ ਚੀਰਨੀ ਤੋੜ ਕੇ ਲੈ ਜਾਂਦੇ ਆ, ਨਹੀਂ ਕੁਛ ਕਹਿੰਦਾ।
ਚੱਲ ਆ ਜਾ, ਮੈਂ ਪੁੱਛਦਾ, ਕੋਈ ਨੀ, ਕਰਦਾ ਮੈਂ ਗੱਲ ਉਹਦੇ ਨਾਲ।
ਆਓ ਇੱਥੇ ਖੜੇ ਨੇ।
ਹਾਂ ਬਈ, ਕੀ ਹਾਲ ਆ?
ਠੀਕ ਆ ਜੀ।
ਕਾਇਮ ਆ?
ਵਧੀਆ ਬਾਈ, ਵਧੀਆ।
ਤੇ ਕੀ ਗੱਲ ਆ, ਬੁੜੀਆਂ ਨੂੰ ਸਾਗ ਦੇ ਤੂੰ ਰੋਕਤਾ ਯਾਰ?
ਉਹ ਬਾਈ ਤੈਨੂੰ ਪਤਾ ਯਾਰ, ਸਾਗ ਤੇ ਬਣਦਾ ਯਾਰ।
ਉਹ ਭਰਾਵਾ ਮੇਰੀ ਗੱਲ ਸੁਣ, ਜਦੋਂ ਜਾਣਾ ਪੈਂਦਾ ਨਾ ਕਿਸੇ ਕੋਲੇ ਕੰਮ ਧੰਦੇ ਲਈ ਤੇ ਉਦੋਂ ਮੈਨੂੰ ਪਤਾ, ਤੂੰ ਆਪ ਜਾਣਾ ਨਹੀਂ ਆਉਣਾ ਨਹੀਂ ਕਿਸੇ ਪਾਸੇ, ਕਿਸੇ ਨੂੰ ਕਹਿਣਾ ਨਹੀਂ ਕਤਰਨਾ ਨਹੀਂ।
ਠੀਕ ਆ।
ਕੰਮ ਧੰਦੇ ਨੂੰ ਮੈਨੂੰ ਪਤਾ ਨਾ ਕਿਵੇਂ ਜਾਣਾ ਪੈਂਦਾ।
ਉਹ ਤੈਨੂੰ ਤਾਂ ਬਾਈ ਪਤਾ, ਫਿਰ ਇਹ ਵੀ ਉਹਨੂੰ ਪਤਾ, ਸਾਰੇ ਦਿਹਾੜੀ ਉੱਥੇ ਵੜੇ ਰਹਿੰਦੇ ਸੀ ਯਾਰ।
ਯਾਰ ਆਹ ਥੋੜੀ ਕਰੀਦਾ ਹੁੰਦਾ, ਇਹ ਗਰੀਬ ਨੇ ਕਿੱਥੋਂ ਖਾਣ ਵਿਚਾਰੇ, ਇਹਨਾਂ ਨੇ ਵੀ ਤਾਂ ਆਪਣੇ ਖੇਤਾਂ ਤੋਂ ਹੀ ਖਾਣਾ।
ਚਲੋ ਠੀਕ ਆ।
ਕਮਾਲ ਹੋ ਗਈ ਯਾਰ ਤੇਰੇ ਵਾਲੀ, ਜਾ ਭੱਜਾ ਕਰੇ ਮੈਂ ਆਪੇ ਕੋਈ ਤੇ ਸਾਲ ਦੂਜਾ ਤੇਰੇ।
ਚੱਲ ਠੀਕ ਆ ਬਾਈ।
ਜਾ ਜਾਵੜਾ ਕੋਈ ਨਾ, ਐਵੇਂ ਵਿਚਾਰਿਆਂ ਨੂੰ ਦਵਾਲਦਾ ਸੀਗਾ। ਚੰਗਾ ਪਰਿਵਾਰ ਆ ਇਹ, ਬੁੜੀਆਂ ਵਧੀਆ ਇਹ ਬੰਦੇ ਆ।
ਕਹੋ ਠੀਕ ਆ ਬਾਈ, ਵਧੀਆ।
ਜਾ ਜਾਵੜਾ ਕੋਈ ਨਾ।
ਉਹ ਕੰਮ ਕੁੰਮ ਆ ਜਾ ਕਰੇ ਮੇਰਾ ਬਾਈ, ਸਾਗ ਤਾਂ ਜਿੰਨਾ ਮਰਜ਼ੀ ਤੋੜਦਾ ਜਾ।
ਤੇ ਲੈ ਕੇ ਆਇਆ ਕਰੂੰਗਾ ਕੰਮ ਧੰਦੇ ਨੂੰ, ਇਹ ਵੀ ਆਉਂਦੇ ਉਹਨਾਂ ਦਾ ਪਰਿਵਾਰ ਨੂੰ ਤੈਨੂੰ ਪਤਾ ਨਹੀਂ ਹੁੰਦਾ ਫਿਰ।
ਹਾਂ ਤੂੰ ਜਵਾਬ ਦੇ ਦਿੰਦਾ ਤੂੰ ਹੀ ਕੰਮ ਨੂੰ।
ਜਾ ਜਾਵੜਾ ਤੂੰ ਜਾਵੜਾ ਜਾ।
ਉਹ ਕੱਟ ਦੇ।
ਕੀ ਹਾਲ ਬਾਈ?
ਠੀਕ ਆ ਬਾਈ, ਕੀ ਹਾਲ ਆ?
ਠੀਕ ਠਾਕ ਆ?
ਹੋਰ ਕਾਇਮ ਆ?
ਠੀਕ ਠੀਕ ਠਾਕ, ਸਿੱਧਾ ਠੀਕ ਰਹਿੰਦਾ।
ਹਾਂ ਹਾਂ ਹਾਂ, ਸਿਹਤਾਂ ਠੀਕ ਠਾਕ ਵਧੀਆ। ਹੋਰ ਸੁਣਾ, ਕਿਵੇਂ ਚੱਕਰ ਮਾਰੇ?
ਠੀਕ ਆ। ਚੱਕਰ ਮੈਂ ਕਿਹਾ ਕਣਕ ਵੇਖਣਾ ਸੀ, ਮੈਂ ਕਿਹਾ ਚੱਲ ਬਾਈ ਕੋਲੇ ਗੇੜਾ ਕੱਢ ਲਈਏ ਯਾਰ।
ਜਾ ਵਧੀਆ ਵਧੀਆ। ਹੋਰ ਕਿਵੇਂ, ਠੀਕ ਠਾਕ ਆ?
ਹਾਂ ਹਾਂ ਵਧੀਆ, ਠੀਕ ਆ।
ਘਰ ਪਰਿਵਾਰ ਸਭ ਠੀਕ ਆ?
ਠੀਕ ਆ ਬਾਈ, ਵਧੀਆ।
ਠੀਕ ਆ। ਉਹ ਸਾਡੇ ਵਾਲਾ ਸੀਗਾ ਯਾਰ, ਆਹ ਬੁੜੀਆਂ ਵਿਚਾਰੀਆਂ ਆਈਆਂ ਸੀਗੀਆਂ ਆਪਣੇ ਬਾਬੇ ਦੀਆਂ ਸਾਗ ਤੋੜਨ, ਤੇ ਐਵੇਂ ਉਹਨਾਂ ਨੂੰ ਵਿਚਾਰਿਆਂ ਨੂੰ ਕਹਿੰਦਾ ਜਾ ਇੱਥੋਂ ਭੱਜ, ਪਤਾ ਨੀ ਕੀ ਕੁ ਕਿਹਾ ਹੋਣਾ, ਕੀ ਬੋਲਿਆ ਹੋਣਾ।
ਨਹੀਂ ਯਾਰ, ਮਾੜੀ ਗੱਲ ਆ ਇਹ।
ਤੇ ਇਹ ਦੂਜਾ ਵੀ ਮਤਲਬ ਕਿ ਵੀ ਨਹੀਂ, ਇਹਨੇ ਬੰਦੇ ਨੇ ਯਾਰ ਪਤਾ ਨਹੀਂ ਪਤਾ ਨਹੀਂਗਾ, ਮੈਨੂੰ ਜਾਣਾ ਆਉਣਾ ਪੈਂਦਾ ਬਈ ਸਾਰਿਆਂ ਦੇ ਕੰਮ ਧੰਦਾ ਲੈਣਾ ਬੰਦੇ ਤੋਂ ਤੇ ਸਾਰਾ ਕੁਝ ਕਰਨਾ ਪੈਂਦਾ ਹੁੰਦਾ।
ਹਾਂ, ਇਹ ਤਾਂ ਹੈ ਹੀ, ਹਾਂ।
ਐ ਥੋੜੀ ਹੁੰਦੀ ਗੱਲ ਵੀ ਦੂਜਾ ਵੀ ਬਸ ਵੀ ਤੂੰ ਦਵਾ ਲਵੇ ਤੇ ਆਪਦੇ ਹੈਗਾ, ਜੇ ਆਪਣੇ ਹੈਗਾ ਤਾਂ ਤਾਂ ਹੀ ਗਰੀਬ ਲੈਣ ਆਉਂਦਾ ਨਾ ਯਾਰ।
ਨਹੀਂ ਨਹੀਂ, ਵੇਖਣਾ ਹੀ ਪੈਂਦਾ ਸਾਰਾ। ਹਾਂ, ਇਹ ਤਾਂ ਹੈ।
ਇਹ ਗੱਲ ਥੋੜੀ ਹੈਗੀ ਕੋਈ ਯਾਰ, ਪਤਾ ਨਹੀਂ ਸਤਾ ਨਹੀਂ, ਜਾਂਦਾ ਨਹੀਂ ਆਉਂਦਾ ਨਹੀਂ ਕਿਸੇ ਦੇ, ਐਵੇਂ ਮਰੀ ਜਾਂਦਾ ਰਹਿੰਦਾ, ਭਕਾਈ ਬੈਠਾ ਖੇਤ ਇੱਥੇ।
ਨਹੀਂ ਨਹੀਂ, ਮਾੜੀ ਗੱਲ।
ਓਏ ਅੱਜ ਹੀ ਆਇਆ ਸੀਗਾ, ਆਪਦਾ ਕੰਮ ਇਹਦਾ ਵਧੀਆ ਉੱਥੇ ਆਪਦਾ ਰਵੇ ਤੇ ਇੱਥੇ ਕੀ ਲੈਣਾ ਨਾ ਖੇਤਾਂ 'ਚ। ਹੁਣ ਆਪਾਂ ਨੂੰ ਤਾਂ ਪਤਾ ਵੀ ਕਿਵੇਂ ਆ, ਕਿਵੇਂ ਬੁੜੀਆਂ, ਕਿਹੜਾ ਪਰਿਵਾਰ ਕਿਵੇਂ ਚੰਗਾ ਕਿਵੇਂ ਮਾੜਾ, ਸਾਰਾ ਜਾਣਦੇ ਆ ਆਪਾਂ, ਐ ਥੋੜੀ ਹੁੰਦੀ ਗੱਲ।
ਹਾਂ ਹਾਂ, ਵੇਖਣਾ ਹੀ ਪੈਂਦਾ ਹਾਂ।
ਹੋਰ ਸੁਣਾ ਫਿਰ, ਠੀਕ ਠਾਕ ਆ?
ਹਾਂ, ਵਧੀਆ ਬਾਈ।
ਮੈਂ ਵਿਚਾਰੀਆਂ ਗਰੀਬਣੀਆਂ ਆਈਆਂ, ਮੈਂ ਚੱਲ ਤੋੜ ਦੋ, ਥੱਬੀ ਸਾਗ ਹੀ ਆ, ਕਿੱਡੀ ਕੁ ਗੱਲ ਆ ਕਿਤੇ।
ਚੱਲ ਕੋਈ ਨੀ, ਸੁਣਨੀ ਗੱਲ ਯਾਰ।
ਹਾਂ ਐਵੇਂ ਯਾਰ, ਹੋਰ ਕੀ ਆ।
ਹੁਣ ਇਹ ਵੀ ਵਿਚਾਰੇ ਕਿੱਧਰ ਜਾਣ। ਹੈਂ।
ਹਾਂ ਹੋਰ ਸੁਣਾ, ਠੀਕ ਠਾਕ ਆ, ਵਧੀਆ?
ਬਸ ਠੀਕ ਠਾਕ। ਹਾਂ।
ਬਸ ਠੀਕ ਆ, ਰੋਕਦੇ ਹੁਣ। ਹੋਰ ਪਾਣੀ ਲਾਉਣ ਵਾਲਾ ਸਾਡੇ ਵਾਲਾ ਸ਼ੋਰ ਜਿਹਾ ਕੋਈ ਕਰਦਾ ਨਹੀਂ ਰਹਿੰਦਾ, ਮੈਨੂੰ ਕਣਕ ਤਾਂ ਮੱਚੀ ਤੁਰੀ ਜਾਂਦੀ ਆ ਯਾਰ। ਕਰਦੇ ਆ ਕੋਈ ਗੱਲਬਾਤ, ਉਹ ਧਿਆਨ ਹੀ ਫਿਰ ਆਪ ਭਾਈ ਉਧਰੋਂ ਰੋਕ ਕੇ ਤੇ ਫਿਰ ਲਾਵਾਂਗੇ ਪਾਣੀ, ਹੋਰ ਕੀ ਹੈ। ਕਣਕ ਦਾ ਸੁੱਖ ਨਾਲ ਮਹਾਰਾਜ ਨਾਲ ਬਹੁਤ ਸੋਹਣੀ ਆ। ਆਹਾ ਪਾਣੀ ਦੀ ਘਾਟ ਆ ਵੀ, ਪਾਣੀ ਲਾਉਣ ਵਾਲਾ ਹੁਣ ਇਹ ਕਣਕ ਨੂੰ ਕਰਾਂ ਕੀ ਆ। ਉਹ ਮੈਂ ਪੁੱਛਦਾ ਕੋਈ ਨਾ, ਜੇ ਨਾ ਹੋਇਆ ਤਾਂ ਫਿਰ ਉਹ ਸਾਰਾ ਹੀ ਰਹਿੰਦਾ। ਆਹ ਵੀ ਹੁਣ ਸੁੱਖ ਨਾਲ ਲਾਉਣ ਵਾਲੀ ਆ ਪਾਣੀ, ਆ ਜਮਾਂ ਹੀ ਮੱਚ ਚੱਲੀ। ਕਰਦਾ ਪਤਾ ਨੀ ਕੀ ਰਹਿੰਦਾ, ਨਾ ਖੇਤ ਗੇੜਾ ਮਾਰਦਾ, ਨਾ ਕੋਈ ਲੈਣਾ ਨਾ ਦੇਣਾ ਯਾਰ, ਘਰੇ ਹੀ ਫਿਰਦਾ ਰਹਿੰਦਾ, ਪਤਾ ਨੀ ਕੀ ਕਰਦਾ ਰਹਿੰਦਾ ਇਹ। ਆਪ ਨੂੰ ਹੀ ਕਰਨਾ ਪੈਣਾ ਕੋਈ ਹੱਲ। ਮੈਂ ਤਾਂ ਜਾਇਆ ਖੇਤ ਵੇਖੀ ਕਣਕ ਸੜੀ ਜਾਂਦੀ ਹੈ ਤੇ ਉਹਦਾ ਬੰਦਾ ਯਾਰ ਕੀ ਕਰ ਗਈ ਯਾਰ। ਚੱਲ ਕੋਈ ਨੀ, ਪੁੱਛਦਾ ਮੈਂ ਕਿਸੇ ਨੂੰ, ਜਾਨਾ ਪਿੰਡ ਜਾਂ ਮੋਟਰ ਤੇ ਚੱਲਦੇ ਆ, ਉੱਥੇ ਕਰਦੇ ਆ ਗੱਲਬਾਤ ਕੋਈ।
ਘਰੇ ਵੱਡਾ ਬਾਈ ਲੜਦਾ ਮੇਰੇ ਨਾਲ, ਕਹਿੰਦਾ ਪਾਣੀ ਨੀ ਲਾਉਂਦਾ ਕਣਕ ਨੂੰ। ਉਹ ਲਾਵਾਂਗੀ ਹੱਥਾਂ ਨਾਲ, ਭੈਣ ਤੇਰੀ ਮੋਟਰ ਘੁਮਾ ਲਵਾਂ। ਉਹ ਦੱਸ, ਲਾਈਟ ਤਾਂ ਆਉਂਦੀ ਨਹੀਂ, ਆ ਕੋਲੇ ਪੀਣ ਨੂੰ ਪਾਣੀ ਵੀ ਹੈ ਨੀ ਗਾ। ਆ ਮਾੜਾ ਮੋਟਾ ਰੱਖਿਆ ਭਰਾਵਾ ਬੋਤਲ ਭਰ ਕੇ, ਉਹ ਪੀ ਜਾਂਦੇ ਆ ਪਾਣੀ, ਪਿਆ ਲੱਗੀ ਆ। ਉਹਨੂੰ ਪਤੰਦਰ ਨੂੰ ਇੰਨਾ ਹੋਣਾ ਚਾਹੀਦਾ ਵੀ ਜਾਂ ਚਾਹ ਜਾਂ ਪਾਣੀ ਲੈ ਜਾਵਾਂ, ਰੋਟੀ ਲੈ ਜਾਵਾਂ, ਅਤੇ ਭੁੱਖਾ ਮਰੀ ਜਾਂਦਾ। ਲਾਈਟ ਆਉਂਦੀ ਨੀ, ਪਾਣੀ ਕਣਕ ਨੂੰ ਲੱਗਦਾ ਨੀ, ਲਾਈਏ ਕਿੱਧਰੋਂ ਦੱਸ ਹੈਂ? ਤੇ ਮੋਟਰ ਦੀਆਂ ਤਾਰਾਂ ਦੀਆਂ ਨਾਸਾਂ ਹੀ ਲਾ ਲਈਆਂ ਯਾਰ, ਦੱਸ। ਐਂ ਕਰਦਾ ਰਹਿੰਦਾ ਵਾ, ਪਤਾ ਨੀ ਇਹਨੂੰ ਕੀ ਹੋਇਆ, ਇਹ ਨੀ ਰਹਿੰਦਾ ਵੀ ਇਹ ਕਿਹੜੇ ਕੰਮ ਚ ਆਉਂਦਾ।
ਗਿਆ ਵਾ ਤਾਂ ਘਰੇ ਵੀ ਹੈ ਨਹੀਂਗਾ, ਮੈਂ ਤਾਂ ਘਰੋਂ ਆਇਆ, ਪਤਾ ਨੀ ਕਿੱਧਰ ਗਿਆ ਵਾ ਯਾਰ। ਉਹ ਛਿੰਦੇ ਕੇ ਤਾਂ ਨਹੀਂ ਬੈਠਾ ਕਿਤੇ? ਇਹਦਾ ਨਹੀਂ ਕਿਤੇ ਯਾਰ। ਉਹ ਇੱਥੇ ਬੈਠਾ ਤੂੰ ਆ ਬੈਠਾ ਲੈ।
ਉਹ ਬ- ਉਹ ਬਣੇ ਹੀ ਆ।
ਹਾਂ, ਕੀ ਗੱਲ ਹੋ ਗਈ, ਚਲਾਈ ਨਹੀਂ ਮੋਟਰ?
ਲੈ, ਇਹ ਨੀ ਮੈਂ ਰੱਸੀ ਪਾ ਕੇ ਹੱਥਾਂ ਚ ਲਾ ਲਵਾਂ, ਲਾਈਟ ਤਾਂ ਹੈ ਨੀ ਜੀ।
ਕੀ ਗੱਲ ਹੋ ਲਾਈਟ ਨਹੀਂ ਆਈ ਗੀ? ਉਹ ਤੇਰਾ ਭਲਾ ਹੋ ਜੇ, ਮੈਂ ਘਰੇ, ਮੈਂ ਕਿਹਾ ਚੱਲ ਘਰੇ ਹੋਊਗਾ, ਮੈਂ ਕਿਹਾ ਇਹਨਾਂ ਨੂੰ ਪਾਣੀ ਲਾਉਣ ਵਾਲਾ ਸੀ ਆਪਣੀ ਕਣਕ ਨੂੰ ਉਸ ਨੂੰ।
ਹਾਂ। ਲੈ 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 ਹਾਂ, ਤੈਨੂੰ ਕਾਹਦਾ ਫਿਕਰ ਆ? ਲਾਈਟ ਆਈ ਨੀ, ਪਾਣੀ ਪੀ ਜਾਂਦਾ, ਭੈਣ ਚੋ ਭੁੱਖਾ ਪਿਆ ਮਰੀ ਜਾਂਦਾ।
ਪਾਣੀ ਰੋਟੀ ਨਹੀਂ ਖਾ ਕੇ ਆਇਆ?
ਖਾ ਗਿਆ ਪਰੌਠੇ, ਮੈਂ ਖਾ ਗਿਆ ਰੋਟੀਆਂ।
ਰੋਟੀ ਖਾ ਕੇ ਨਹੀਂ ਆ ਜਾ ਯਾਰ ਆਪਣਾ। ਚੱਲ ਉੱਠ ਚੱਲੀਏ ਫਿਰ, ਰੋਟੀ ਦਾ ਟਿੱਕਾ ਖਵਾਵਾਂ ਤੈਨੂੰ ਮੈਂ।
ਆਹ ਲਾਈਟ ਦਾ ਜੱਬ
ਮਾਰ ਦਈਦਾ ਹੁੰਦਾ ਯਾਰ, ਕੋਈ ਨਾ ਹਾਂ ਯਾਰ, ਕੋਈ ਨਹੀਂ, ਆਪਾਂ ਖੇਤੀ ਕਰ ਲਾਂ, ਕੋਈ ਨਹੀਂ, ਮੈਂ ਉਧਰ ਛੁੱਟੀ ਮਾਰ ਲਿਆ ਕਰੂੰਗਾ।
ਹਾਂ, ਕਰਾਉਣਾ। ਹਾਂ, ਲੱਤ ਮੇਰੀ ਸੌਂ ਗਈ ਆ।
ਰਾਤ ਨੂੰ ਵੀ ਚੱਲ ਕੋਈ ਨਹੀਂ, ਦਵਾਈ ਦਵਾ ਦਿੰਦੇ ਸਾਧੂ ਰਾਮ ਡਾਕਟਰ ਕੋਲੇ ਲੈ ਚੱਲਦੇ ਆ।
ਅਹ,
ਹੋਰ?
ਠੀਕ ਆ।